ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੜਾ ਦਿਖਾਵਾਂਗੇ, ਇੱਕ ਲਗਭਗ ਤਿਆਰੀ ਤੇ ਤੇ ਦੋ ਵੜਾ ਹੈਗੀਆਂ ਮਹੀਨਾ 20 ਦਿਨ ਦੀਆਂ ਕੱਚੀਆਂ। ਇਹ ਤਿੰਨ ਨਾਲ ਘਰੇਲੂ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਪਰਮਜੀਤ ਹੈ ਬਾਈ, ਪਿੰਡ ਆਪਣਾ ਚੋਬਰ ਕੇ ਕੋਠੇ ਵੱਜਦੇ ਆ ਸਹਿਣੇ 'ਚ।
ਸਹਿਣੇ ਚੋਂ, ਠੀਕ ਹੈ।
ਹਾਂਜੀ।
ਇਹਦਾ ਆਪਾਂ ਬਰਨਾਲਾ ਤੋਂ ਜਾਂਦੇ ਹਾਂ, ਭਦੌੜ ਤੋਂ ਬਰਨਾਲਾ ਰੋਡ ਤੇ, ਇਹ ਆ ਗਏ ਚੋਬਰ ਕੋਠੇ ਨਰਸਰੀ ਕੋਲੇ,
ਹਾਂਜੀ ਹਾਂਜੀ। ਹਾਂ, ਨਰਸਰੀ ਕੋਲ ਜਾਂ ਆਪਾਂ ਪਾਣੀ ਫੈਕਟਰੀ ਆ ਕੋਲੇ।
ਠੀਕ ਹੈ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
8528 ਜੀ 47313।
85287 47313।
47313।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਰਦੀ ਜਾਂ ਆਪਣੀ?
ਹਾਂ, ਆਪਾਂ ਲਈ ਸੀ, ਪਹਿਲੇ ਸੂਏ ਲਈ ਸੀ ਇਹ।
ਠੀਕ ਆ। 200 ਦੁੱਧ ਪੀ ਲਿਆ ਆਪਾਂ ਕਰੇ।
ਹਾਂ, ਦੋ ਸੂਏ ਦੁੱਧ ਵੀ ਲਿਆ ਜੀ।
ਦੂਜੇ ਸੂਏ ਕਿੰਨਾ ਦੁੱਧ ਚੋਇਆ ਪਿਆ?
ਇਹਦਾ 25 ਲੀਟਰ ਦੁੱਧ ਚੋਇਆ ਜੀ ਆਪਾਂ।
ਠੀਕ ਆ। ਹੁਣ ਟਾਈਮ ਕਿੰਨਾ ਕੁ ਬਾਕੀ ਰਹਿ ਗਿਆ?
ਟਾਈਮ ਇਹਦੇ 5 ਕੁ ਦਿਨ ਰਹਿ ਗਏ ਜੀ।
5 ਕੁ ਦਿਨ ਬਾਕੀ।
ਹਾਂ।
25 ਲੀਟਰ ਦੁੱਧ ਆਪਾਂ ਦੂਜੇ ਸੂਏ ਚੋਇਆ।
ਹਾਂਜੀ।
ਤੇ ਚੋਣ ਚਵਾ ਦੀ ਓਕੇ ਸੀ ਬਿਲਕੁਲ?
ਹਾਂ, ਜਮਾ ਓਕੇ ਆ, ਸਹੀ ਹੈ।
ਕੈ ਕੁ ਮਹੀਨੇ ਪਹਿਲਾਂ ਦੁੱਧ ਹੱਡੀ ਆਪਾਂ?
ਦੁੱਧ ਵਾ 2 ਮਹੀਨੇ ਪਹਿਲਾਂ ਛੱਡੀ ਹੈ ਜੀ ਆਪਾਂ।
2 ਮਹੀਨੇ ਪਹਿਲਾਂ ਦੁੱਧ ਹੱਡੀ ਆ।
ਹਾਂ।
ਤੇ ਥਣ ਸੋਹਣਾ ਮੁੱਠੀ ਵਾਲਾ, ਸਾਫ ਸੁਥਰਾ, ਵਧੀਆ। ਤੇ ਇਹਦਾ ਮੁੱਲ ਆਪਾਂ ਕੀ ਰੱਖਿਆ ਜੀ?
ਇਹਦਾ ਮੁੱਲ 90,000 ਆ ਜੀ।
ਗੁੰਜਾਇਸ਼ ਹੋ ਜੂਗੀ?
ਮਾਨਤਾਨ ਕਰ ਦਾਂਗੇ ਐਂ ਤਾਂ ਵਧੀਆ।
ਤੋਰੀ ਬਾਹਰ ਨੂੰ। ਸੋ ਵੀਰੋ 90,000 ਰੁਪਿਆ ਵੈੜ ਦੀ ਕੀਮਤ ਆ। 25 ਲੀਟਰ ਵੀਰ ਨੇ ਇਹਦਾ ਦੁੱਧ ਚੋਇਆ। ਤੀਸਰਾ ਸੂਆ ਇਸ ਵਾਰ ਸੂੰਦੀ ਆ। 4-5 ਕੁ ਦਿਨ ਸੂਣ ਚ ਬਾਕੀ ਆ। ਲੇਵਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਭਾਰਾ ਸੋਹਣਾ ਜੋਸ ਵਾਲਾ ਹਵਾਨਾ ਤੇ ਥਣ ਵਧੀਆ ਮੁੱਠੀ ਵਾਲਾ ਲੇਵਾ ਦਿਖਾਉਂਦੀ ਪਈ ਆ।
ਬਾਕੀ ਦੁੱਧ ਵੀ ਪੂਰਾ ਸੰਘਣਾ ਬਾਈ ਇਹਦਾ, ਦੂਜੀਆਂ ਗਾਈਆਂ ਨੂੰ ਨਹੀਂ ਹੈਗਾ।
ਠੀਕ ਆ, ਕ੍ਰਾਸ ਪੈਂਦੀ ਆ ਹਨਾ।
ਹਾਂ।
ਸੋ ਕ੍ਰਾਸ ਪੈਂਦੀ ਆ ਵੈੜ ਤੇ ਦੁੱਧ ਵੀ ਇਹਦਾ ਮੰਨ ਕੇ ਚੱਲੋ ਮੱਝਾਂ ਦੇ ਮੁਕਾਬਲੇ ਚ ਹੁੰਦਾ, ਫੈਟ ਦੇ ਮੁਕਾਬਲੇ ਚੰਗਾ ਹੈਗਾ, ਵਧੀਆ ਵਰਤਣ ਵਾਲਾ, ਘਰ ਵਰਤਣ ਨੂੰ ਸੰਘਣਾ ਦੁੱਧ ਪਾਉਂਦੇ। ਥਣਾਂ ਤੇ ਆਪਣਾ ਗੈਸ ਹੁੰਦਾ ਕਿ ਕ੍ਰਾਸ ਵੈੜ ਆ ਤੇ ਮੁੱਠੀ ਵਾਲਾ ਥਣ। ਕੀਮਤ ਇਹਦੀ ਹੈਗਾ 90,000 ਰੁਪਈਏ। ਜਦੋਂ ਘਰੇ ਆਉਂਗੇ, ਸੌਦਾ ਕਰੋਗੇ ਵੀਰ ਨਾਲ, 90,000 ਤੋਂ ਅੰਦਰ ਮਾਨ ਤਾਨ ਵੀਰ ਕਰ ਦੂਗਾ, 90 ਤੋਂ ਅੰਦਰ ਬਣ ਜਾਊਗੀ ਵੈੜ ਇਹ। ਤੇ ਤੀਜਾ ਸੂਆ ਸੂੰਦੀ ਆ, 2 ਮਹੀਨੇ ਪਹਿਲਾਂ ਵੀਰ ਨੇ ਦੁੱਧ ਛੱਡੀ ਆ ਤੇ 5-6 ਦਿਨ ਬਾਕੀ।
ਦੁੱਧ ਵੀ ਆ ਵਧੀਆ, 10 ਲੀਟਰ ਤੇ ਦੁੱਧ ਛੱਡੀ ਆਪਾਂ, ਇਹ ਨਹੀਂ ਹੈਗਾ ਵੀ ਛੇਤੀ ਘਟ ਜਾਂਦੀ ਆ।
ਠੀਕ ਹੈ,
ਹਾਂ, ਦੁੱਧ ਛੱਡਣੀ ਪੈਂਦੀ ਹੈ ਜਣੀ।
ਠੀਕ ਹੈ। ਅੱਗੇ ਦੂਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਦੂਜਾ ਸੂਆ, ਇਹ ਕਿਆ ਇੱਕ ਦਿਨ ਲੈਂਦੀ ਆ?
ਇਹ ਦੂਜਾ ਸੂਆ ਵਹਿੜ ਆ ਜੀ। ਇਹ ਲੈਂਦੀ ਆ 25 ਦਿਨ ਜੀ ਇਹਦੇ, 25 ਦਾ।
ਮੰਨ ਲਈਏ ਮਹੀਨਾ ਪਿਆ ਸੂਣ ਚ।
ਹਾਂ, ਮਹੀਨਾ ਲੈ ਜੂਗੀ।
ਇਹਨੇ ਕਿੰਨਾ ਦੁੱਧ ਪਾਇਆ ਤਾਜੀ ਨੇ?
ਇਹਨੇ 37 38 ਲੀਟਰ ਦੁੱਧ ਦਿੱਤਾ ਜੀ ਪਹਿਲਾਂ ਨੇ।
37 38। ਦੂਜਾ ਸੂਆ ਸੂਣੀ ਆ।
ਹਾਂ, ਦੂਜਾ ਸੂਆ ਸੂੰਦੀ ਆ।
ਇਸ ਵਾਰ ਮੰਨ ਕੇ ਚੱਲੇ ਵੀ 40 ਪਾ ਦੂਗੀ।
ਹਾਂਜੀ ਹਾਂ।
ਇਹਦਾ ਮੁੱਲ ਕੀ ਹੋਊਗਾ?
ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ, ਕੱਚੀ ਹੈ ਨਾ, ਉਸ ਹਿਸਾਬ ਨਾਲ ਕਰ।
ਠੀਕ ਹੈ, ਇਹਨੂੰ ਹੱਕ ਕੇ ਇਹਨੂੰ ਕਰਦੇ ਮਾੜਾ ਖੋਲੀ ਭਾਵੇਂ ਨਾ। ਸੋ ਇਹਦਾ ਮਹੀਨਾ ਸੂਣ ਚ ਪਿਆ, ਕਿਸੇ ਵੀਰ ਦੇ ਪਸੰਦ ਹੋਵੇ, ਮਹੀਨੇ ਦੀ ਕੱਚੀ ਲੈਣੀ ਹੋਵੇ ਤਾਂ ਵੀ ਤੁਸੀਂ ਵੀਰ ਤੋਂ ਲੈ ਸਕਦੇ ਹੋ। ਇਹਦਾ ਫਿਰ ਮਹੀਨਾ ਹੋਇਆ ਦੁੱਧ ਡਰਾਈ ਹੋਈ ਨੂੰ ਸਾਰਾ ਹਾਲੇ?
ਹਾਂ, ਮਹੀਨਾ ਡੂਢ ਕੁ ਮਹੀਨਾ ਹੋ ਗਿਆ ਇਹਨੂੰ ਛੱਡੀ ਨੂੰ।
ਠੀਕ ਹੈ। ਤੇ ਤੀਜਾ ਨੰਬਰ ਜਿਹੜੀ ਇਹ ਦੇਖੀ ਜਾਂਦੇ ਆ,
ਇਹਨੂੰ ਵਹਿੜਾ ਛੱਡ। ਇਹ ਵੀ ਦੂਜਾ ਸੂਆ ਵਹਿੜਾ।
ਇਹ ਕਿੰਨਾ ਟਾਈਮ ਲੈਂਦੀ ਆ?
ਇਹ ਵੀ, ਇਹਦਾ ਵੀ ਮਹੀਨਾ ਕੀ ਰਹਿੰਦਾ।
ਮਹੀਨਾ ਸੂਣ ਚ ਬਾਕੀ।
ਹਾਂ ਜੀ।
ਇਹ ਜਿਹੜੇ ਆਪਾਂ ਮਹੀਨਾ ਜਿਵੇਂ 2 ਆਹ 10 3 ਦਿਨ ਕਾਪੀ ਤੇ ਨੋਟ ਆ ਜਾਵਾਂ ਆਪਣੇ, ਕਿਤੇ ਤਾਂ ਨਹੀਂ ਅੱਗੇ ਤੋਂ ਲੈਂਦੇ ਵੀ ਆਪਣੇ?
ਹਾਂ, ਜਮਾ ਨੋਟ ਆ ਕਾਪੀ। ਨਹੀਂ ਨਹੀਂ ਨਹੀਂ, ਇਹ ਤਾਂ ਘਰ ਦੀਆਂ ਵਹਿੜਾਂ ਨੇ ਤਾਂ ਦੋਨੇ।
ਠੀਕ ਹੈ। ਕਈ ਵਾਰ ਕੋਈ ਬੰਦਾ ਲੈ ਜਾਏਗਾ ਗਾਹਾਂ ਲੱਗ ਕੇ 2 ਮਹੀਨੇ ਰਹਿ ਗਏ ਸੂਣ ਚ 2.5।
ਨਾ ਨਾ, ਉਹ ਆਪਣੇ ਕੋਲ ਲਿਖਿਆ ਪਿਆ ਸਾਰਾ ਕੁਝ, ਉਹ ਦਿਖਾਵਾਂਗੇ।
ਠੀਕ ਹੈ, ਜਮਾ ਤਰੀਕ ਦੱਸਾਂਗੇ।
ਹਾਂ ਹਾਂ, ਠੀਕ ਹੈ, ਦੱਸੋ।
ਤੇ ਇਹਨੇ ਦੁੱਧ ਕਿੰਨਾ ਪਾਇਆ ਤਾਜੀ ਨੇ?
ਇਹਦਾ ਸੀਗਾ 25 ਲੀਟਰ ਦੁੱਧ ਜੀ।
ਠੀਕ ਹੈ, ਇਹਦਾ ਮੁੱਲ ਵੀ ਫੋਨ ਤੇ ਹੱਕ ਕੇ ਕਰੀ ਇਹਨੂੰ ਇਹਨੂੰ।
ਹਾਂ, ਇਹਦਾ ਵੀ ਫੋਨ ਤੇ ਕਰ ਲਾਂਗੇ।
ਇਹਨੇ 25 ਲੀਟਰ ਤੋਂ ਪਾਇਆ ਪਲੂਣ ਨੇ ਤੇ ਦੂਜਾ ਸੂਆ ਸੂੰਦੀ ਆ, ਮਹੀਨਾ ਬਾਕੀ ਪਿਆ ਸੂਣ ਦੇ ਵਿੱਚ। ਤੇ ਵੀਰੇ ਨੰਬਰ ਬੋਲ ਦੀ ਦੁਬਾਰੇ ਆਪਣਾ।
8587 47313।
ਸੋ ਆਪਾਂ ਤਿੰਨ ਨਗ ਦਿਖਾਤੇ, ਦੋ ਕੱਚੇ ਤੇ ਇੱਕ ਲਗਭਗ ਤਿਆਰੀ ਦੇ ਵਿੱਚ ਵਹਿੜ ਆ। ਤੇ ਪਿੰਡ ਸਹਿਣਾ, ਕੋਠੇ ਪੈਂਦੇ ਆ ਚੋਬਰ ਕੋਠੇ।
ਹਾਂ, ਚੋਬਰ ਕੀ ਕੋਠੀ।
ਠੀਕ, ਚੋਬਰ ਕੇ ਕੋਠੇ ਪੈਂਦੇ ਆ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।